Rajasthan ਦੇ ਜਾਲੋਰ ਤੋਂ ਤੁਹਾਡੇ ਨਾਲ ਖਬਰ ਸਾਂਝੀ ਕਰ ਰਹੇ ਹਾਂ, ਜਿੱਥੇ ਇੱਕ ਸੜਕ ਹਾਦਸਾ ਵਾਪਰਿਆ ਆ। ਤੁਹਾਨੂੰ ਦੱਸ ਦਈਏ ਕਿ ਇੱਕ ਬੱਸ ਜਿਹੜੀ ਕਿ ਤੇਜ਼ ਰਫ਼ਤਾਰ ਸੜਕ ਤੇ ਜਾਰੀ ਹੁੰਦੀ ਆ, ਪਰ ਅੱਗਿਓਂ ਇੱਕ ਟਰੈਕਟਰ ਵਾਲਾ ਜਿਹੜਾ ਕਿ ਮੋੜ ਕੱਟ ਦਿੰਦਾ ਆ, ਜਿਸ ਤੋਂ ਬਾਅਦ ਤੇਜ਼ ਰਫ਼ਤਾਰ ਬੱਸ ਹੈ ਜਿਹੜੀ ਕਿ ਉਹ ਟਰੈਕਟਰ ਤੇ ਜਾ ਕੇ ਵੱਜਦੀ ਆ। ਤੁਹਾਨੂੰ ਦੱਸ ਦਈਏ ਕਿ ਜਦੋਂ ਟਰੈਕਟਰ ਦੇ ਨਾਲ ਐਕਸੀਡੈਂਟ ਹੁੰਦਾ ਆ ਤਾਂ ਟਰੈਕਟਰ ਦੋ ਤਿੰਨ ਪਲਟੀਆਂ ਖਾ ਕੇ ਜਿਹੜਾ ਕਿ ਸਿੱਧਾ ਹੋ ਜਾਂਦਾ ਹੈ। ਜੇਕਰ ਅਸੀਂ ਪਲਟੀਆਂ ਖਾਣ ਤੋਂ ਬਾਅਦ ਤੁਹਾਨੂੰ ਦੱਸ ਦਈਏ ਕਿ ਟਰੈਕਟਰ ਸਵਾਰ ਹੈ ਜਿਹੜਾ ਕਿ ਪੂਰੇ ਤਰੀਕੇ ਦੇ ਨਾਲ ਜ਼ਖਮੀ ਹੋ ਚੁੱਕਾ ਆ, ਹਸਪਤਾਲ ਦੇ ਵਿੱਚ ਦਾਖਲ ਆ। ਜੇਕਰ ਬੱਸ ਦੀ ਗੱਲ ਕੀਤੀ ਜਾਵੇ ਤਾਂ ਬੱਸ ਦੇ ਵਿੱਚ ਨੁਕਸਾਨ ਵੀ ਹੋਇਆ ਆ। ਜਿਹੜੇ ਯਾਤਰੀ ਨੇ ਉਹ ਸੁਰੱਖਿਅਤ ਨੇ, ਪਰ ਬੱਸ ਦਾ ਨੁਕਸਾਨ ਹੋ ਚੁੱਕਾ ਆ। ਬੱਸ ਦਾ ਅਗਲਾ ਹਿੱਸਾ ਹੈ ਜਿਹੜਾ ਕਿ ਟੁੱਟ ਚੁੱਕਾ ਆ। ਤੁਹਾਨੂੰ ਦੱਸ ਦਈਏ ਕਿ ਇਹ ਮਾਮਲਾ ਹੈ ਜਿਹੜਾ ਕਿ rajasthan ਦੇ ਜਾਲੋਰ ਤੋਂ ਆ। ਤੇ ਹੋਰ ਜਾਣਕਾਰੀ ਲਈ ਦੇਖਦੇ ਰਹੋ AK News.